ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਅਸੀਂ ਇੱਕ ਅਜਿਹੇ ਸਫ਼ਰ ਤੇ ਚੱਲਾਂਗੇ ਜੋ ਸਾਨੂੰ ਕਹਿ ਲਓ ਕਿ ਇੱਕ ਦੋ ਰਾਹੇ ਤੇ ਲਿਆ ਖੜਾ ਕਰਦਾ ਹੈ।
ਹਾਂ, ਇੱਕ ਬਹੁਤ ਹੀ ਅਹਿਮ ਦੋ ਰਾਹੇ ਤੇ।
ਤੇ ਇਹ ਰਾਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਆਪਣੇ ਇੱਕ ਸ਼ਬਦ ਵਿੱਚ ਬੜੀ ਖੂਬਸੂਰਤੀ ਨਾਲ ਸਮਝਾਇਆ ਹੈ। ਇੱਕ ਪਾਸੇ ਹੈ ਅਸਲ ਜੀਵਨ, ਊਰਜਾ ਨਾਲ, ਮਕਸਦ ਨਾਲ ਭਰਪੂਰ।
ਤੇ ਦੂਜੇ ਪਾਸੇ ਹੈ ਜਿਉਂਦੇ ਜੀਆਂ ਮੌਤ, ਮਤਲਬ ਇੱਕ ਖਾਲੀਪਣ।
ਬਿਲਕੁਲ। ਤਾਂ ਸਵਾਲ ਇਹ ਹੈ ਕਿ ਇਸ ਦੋ ਰਾਹੇ ਤੇ ਸਹੀ ਰਸਤਾ ਕਿਵੇਂ ਚੁਣਨਾ ਹੈ। ਆਓ ਇਸ ਦੀ ਗਹਿਰਾਈ ਵਿੱਚ ਉਤਰਦੇ ਹਾਂ।
ਤੇ ਦੇਖੋ, ਇਹ ਸਫ਼ਰ ਸ਼ੁਰੂ ਹੁੰਦਾ ਹੈ ਰਾਗ ਬਿਲਾਵਲ ਨਾਲ। ਇਹ ਖੁਸ਼ੀ ਤੇ ਆਨੰਦ ਦਾ ਰਾਗ ਹੈ।
ਅੱਛਾ, ਇਹ ਤਾਂ ਆਪਣੇ ਆਪ ਵਿੱਚ ਹੀ ਇੱਕ ਕਮਾਲ ਦੀ ਗੱਲ ਹੈ।
ਹਾਂਜੀ, ਗੁਰੂ ਸਾਹਿਬ ਇੱਕ ਖੁਸ਼ੀ ਦੇ ਰਾਗ ਵਿੱਚ ਜੀਵਨ ਤੇ ਮੌਤ ਵਰਗੇ ਗੰਭੀਰ ਵਿਸ਼ੇ ਤੇ ਗੱਲ ਕਰ ਰਹੇ ਨੇ।
ਇਸ ਦਾ ਮਤਲਬ ਇਹ ਹੋਇਆ ਕਿ ਸੱਚ ਨੂੰ ਸਮਝਣਾ ਡਰਾਉਣਾ ਨਹੀਂ, ਸਗੋਂ ਆਨੰਦਦਾਇਕ ਹੈ।
ਬਿਲਕੁਲ। ਗੁਰੂ ਸਾਹਿਬ, ਜਿਨ੍ਹਾਂ ਦਾ ਆਪਣਾ ਜੀਵਨ ਸ਼ਹਾਦਤ ਦਾ ਸਿਖਰ ਸੀ, ਸਾਨੂੰ ਸਿਰਫ ਸਰੀਰਕ ਤੌਰ ਤੇ ਜ਼ਿੰਦਾ ਹੋਣ ਤੇ ਸੱਚਮੁੱਚ ਜਿਉਂਦਾ ਹੋਣ ਦਾ ਫਰਕ ਦੱਸ ਰਹੇ ਨੇ।
ਤਾਂ ਫਿਰ ਇਸ ਸਾਰੀ ਸਿੱਖਿਆ ਦਾ ਮੁੱਢ ਕਿੱਥੋਂ ਬੱਝਦਾ ਹੈ? ਮਤਲਬ ਇਸ ਦਾ ਕੇਂਦਰੀ ਨੁਕਤਾ ਕੀ ਹੈ?
ਇਸ ਦਾ ਮੁੱਢ ਹੈ ਸ੍ਰਬ ਨਿਧਾਨ ਪੂਰਨ ਗੁਰਦੇਵ।
ਕਿ ਸਾਰੇ ਖਜ਼ਾਨੇ ਸੰਪੂਰਨ ਗੁਰੂ ਵਿੱਚ ਹੀ ਨੇ।
ਹਾਂਜੀ, ਜਦੋਂ ਸਾਨੂੰ ਸੋਮੇ ਦਾ ਪਤਾ ਲੱਗ ਜਾਂਦਾ ਹੈ ਤਾਂ ਉੱਥੋਂ ਹੀ ਦੋ ਰਸਤੇ ਨਿਕਲਦੇ ਨੇ। ਇੱਕ ਪਾਸੇ ਗੁਰੂ ਸਾਹਿਬ ਕਹਿੰਦੇ ਨੇ, ਹਰ ਹਰ ਨਾਮ ਜਪਤ ਨਰ ਜੀਵੇ।
ਯਾਨੀ ਪਰਮਾਤਮਾ ਨਾਲ ਜੁੜ ਕੇ, ਉਸ ਨੂੰ ਯਾਦ ਕਰਕੇ ਇਨਸਾਨ ਅਸਲ ਵਿੱਚ ਜਿਉਂਦਾ ਹੈ।
ਉਸ ਨੂੰ ਇੱਕ ਮਕਸਦ ਮਿਲਦਾ ਹੈ। ਤੇ ਦੂਜੇ ਪਾਸੇ ਮਰ ਖੁਆਰ ਸਾਕਤ ਨਰ ਥੀਵੇ।
ਸਾਕਤ ਮਤਲਬ ਉਹ ਵਿਅਕਤੀ ਜੋ ਸੱਚ ਨਾਲੋਂ ਟੁੱਟ ਚੁੱਕਾ ਹੈ।
ਬਿਲਕੁਲ, ਭਾਵੇਂ ਉਹ ਸਾਹ ਲੈ ਰਿਹਾ ਹੋਵੇ, ਉਹ ਅੰਦਰੋਂ ਅੰਦਰੀ ਦੁਖੀ ਹੋ ਕੇ ਇੱਕ ਅਧਿਆਤਮਿਕ ਮੌਤ ਮਰ ਰਿਹਾ ਹੁੰਦਾ ਹੈ।
ਇਹ ਇੱਕ ਬਹੁਤ ਹੀ ਸਪਸ਼ਟ ਤਸਵੀਰ ਹੈ। ਪਰ ਅਸਲ ਜ਼ਿੰਦਗੀ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਨਾਮ ਨਾਲ ਜੁੜਦੇ ਹਨ, ਉਹਨਾਂ ਨੂੰ ਵੀ ਤਾਂ ਨਿੰਦਾ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂ, ਨਕਾਰਾਤਮਕਤਾ ਦਾ।
ਤਾਂ ਇਸ ਬਾਰੇ ਗੁਰੂ ਸਾਹਿਬ ਕੀ ਕਹਿੰਦੇ ਨੇ? ਉਹਨਾਂ ਨੂੰ ਕਿਸ ਤਰ੍ਹਾਂ ਦੀ ਸੁਰੱਖਿਆ ਮਿਲਦੀ ਹੈ?
ਇਹ ਬਹੁਤ ਵਧੀਆ ਸਵਾਲ ਹੈ ਤੇ ਗੁਰੂ ਸਾਹਿਬ ਇਸ ਦਾ ਸਿੱਧਾ ਜਵਾਬ ਦਿੰਦੇ ਨੇ। ਉਹ ਕਹਿੰਦੇ ਨੇ, RAM ਨਾਮ ਹੋਆ ਰਖਵਾਰਾ।
ਨਾਮ ਹੀ ਢਾਲ ਬਣ ਜਾਂਦਾ ਹੈ।
ਹਾਂ, ਤੇ ਨਿੰਦਕਾਂ ਬਾਰੇ ਕਹਿੰਦੇ ਨੇ, ਝੱਖ ਮਾਰੋ ਸਾਕਤ ਵਿਚਾਰਾ।
ਮਤਲਬ ਉਹਨਾਂ ਦੀਆਂ ਕੋਸ਼ਿਸ਼ਾਂ ਬੇਕਾਰ ਨੇ, ਉਹ ਬਸ ਝੱਖ ਮਾਰ ਰਹੇ ਨੇ।
ਬਿਲਕੁਲ। ਪਰ ਇਸ ਤੋਂ ਵੀ ਡੂੰਘੀ ਗੱਲ ਇਹ ਹੈ ਕਿ ਨਿੰਦਾ ਦਾ ਅਸਲ ਨੁਕਸਾਨ ਕਿਸ ਨੂੰ ਹੁੰਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਨਿੰਦਾ ਕਰ ਕਰ ਪਚਹਿ ਘਨੇਰੇ।
ਉਹ ਦੂਜਿਆਂ ਨੂੰ ਨਹੀਂ, ਸਗੋਂ ਆਪਣੇ ਹੀ ਨਫ਼ਰਤ ਦੀ ਅੱਗ ਵਿੱਚ ਖੁਦ ਨੂੰ ਸਾੜਦੇ ਨੇ।
ਹਾਂਜੀ।
ਵਾਹ, ਮਤਲਬ ਇਹ ਗੱਲ ਅੱਜ ਦੇ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਤਾਂ ਹੋਰ ਵੀ ਸੱਚ ਹੈ।
ਸਹੀ ਗੱਲ ਹੈ।
ਜਦੋਂ ਕੋਈ ਆਨਲਾਈਨ ਨਫ਼ਰਤ ਫੈਲਾਉਂਦਾ ਹੈ, ਤਾਂ ਉਹ ਅਸਲ ਵਿੱਚ ਆਪਣੀ ਮਾਨਸਿਕ ਸ਼ਾਂਤੀ ਨੂੰ ਹੀ ਸਾੜ ਰਿਹਾ ਹੁੰਦਾ ਹੈ।
ਬਿਲਕੁਲ।
ਇਸ ਨੂੰ ਇਸ ਤਰ੍ਹਾਂ ਸਮਝੋ ਜਿਵੇਂ ਕੋਈ ਆਪਣੇ ਹੱਥ 'ਚ ਕੋਲਾ ਫੜ ਕੇ ਦੂਜੇ ਤੇ ਸੁੱਟਣਾ ਚਾਹੁੰਦਾ ਹੋਵੇ।
ਅੱਛਾ।
ਹੋ ਸਕਦਾ ਹੈ ਕਿ ਉਹ ਦੂਜੇ ਨੂੰ ਲੱਗੇ ਜਾਂ ਨਾ, ਪਰ ਸੁੱਟਣ ਵਾਲੇ ਦਾ ਹੱਥ ਤਾਂ ਪਹਿਲਾਂ ਹੀ ਸੜ ਜਾਂਦਾ ਹੈ।
ਹਾਂ, ਇਹ ਤਾਂ ਸਹੀ ਗੱਲ ਹੈ।
ਗੁਰੂ ਸਾਹਿਬ ਇਸ ਨੂੰ ਮਿਰਤਕ ਫਾਸ ਕਹਿੰਦੇ ਨੇ।
ਮੌਤ ਦਾ ਫੰਦਾ।
ਹਾਂ, ਇਹ ਫੰਦਾ ਨਿੰਦਕ ਦੇ ਗਲ, ਸਿਰ ਤੇ ਪੈਰਾਂ ਵਿੱਚ ਪਿਆ ਹੁੰਦਾ ਹੈ। ਉਹ ਆਪਣੀ ਹੀ ਨਕਾਰਾਤਮਕਤਾ ਦਾ ਕੈਦੀ ਬਣ ਜਾਂਦਾ ਹੈ।
ਇਹ ਤਾਂ ਬਹੁਤ ਸ਼ਕਤੀਸ਼ਾਲੀ ਤਸਵੀਰ ਹੈ ਕਿ ਨਿੰਦਕ ਆਪਣੇ ਹੀ ਸ਼ਬਦਾਂ ਦਾ ਕੈਦੀ ਹੈ।
ਜੀ।
ਇਹ ਕੋਈ ਬਾਹਰੀ ਸਜ਼ਾ ਨਹੀਂ, ਸਗੋਂ ਉਸ ਦੇ ਕੀਤੇ ਦਾ ਇੱਕ ਕੁਦਰਤੀ ਨਤੀਜਾ ਹੈ।
ਬਿਲਕੁਲ।
ਮੈਂ ਇਸ ਬਾਰੇ ਕਦੇ ਇਸ ਤਰ੍ਹਾਂ ਨਹੀਂ ਸੋਚਿਆ ਸੀ। ਤਾਂ ਫਿਰ ਜਿਹੜੇ ਜਨ ਨਾਮ ਜਪਦੇ ਨੇ, ਉਹਨਾਂ ਲਈ ਅੰਤ ਵਿੱਚ ਕੀ ਭਰੋਸਾ ਹੈ?
ਉਹਨਾਂ ਲਈ ਸਭ ਤੋਂ ਵੱਡਾ ਭਰੋਸਾ ਹੈ। ਗੁਰੂ ਸਾਹਿਬ ਸ਼ਬਦ ਦੇ ਅੰਤ ਵਿੱਚ ਮੋਹਰ ਲਾਉਂਦੇ ਨੇ, ਕਹੋ ਨਾਨਕ ਜਪਹਿ ਜਨ ਨਾਮ, ਤਾਂ ਕੇ ਨਿਕਟ ਨਾ ਆਵੇ ਜਾਮ।
ਜੋ ਪਰਮਾਤਮਾ ਦਾ ਨਾਮ ਜਪਦੇ ਨੇ, ਮੌਤ ਦਾ ਡਰ ਉਹਨਾਂ ਦੇ ਨੇੜੇ ਨਹੀਂ ਆ ਸਕਦਾ।
ਹਾਂ, ਤੇ ਇੱਥੇ ਗੱਲ ਸਰੀਰਕ ਮੌਤ ਦੀ ਨਹੀਂ, ਸਗੋਂ ਮੌਤ ਦੇ ਡਰ ਤੇ ਜਿੱਤ ਪਾਉਣ ਦੀ ਹੈ।
ਤੇ ਇਸ ਦਾ ਸਭ ਤੋਂ ਵੱਡਾ ਸਬੂਤ ਤਾਂ ਖੁਦ ਗੁਰੂ ਅਰਜਨ ਦੇਵ ਜੀ ਦਾ ਜੀਵਨ ਹੈ।
ਬਿਲਕੁਲ, ਜਿਨ੍ਹਾਂ ਨੇ ਸ਼ਹਾਦਤ ਨੂੰ ਅਡੋਲ ਰਹਿ ਕੇ ਕਬੂਲ ਕੀਤਾ।
ਕੁੱਲ ਮਿਲਾ ਕੇ ਇਸ ਡੂੰਘੀ ਵਿਚਾਰ ਤੋਂ ਸਾਨੂੰ ਆਪਣੇ ਰੋਜ਼ਾਨਾ ਜੀਵਨ ਲਈ ਕੀ ਸੇਧ ਮਿਲਦੀ ਹੈ?
ਦੇਖੋ, ਸੇਧ ਬਿਲਕੁਲ ਸਾਫ਼ ਹੈ। ਪਹਿਲਾ, ਹਰ ਪਲ, ਹਰ ਦਿਨ ਜੀਵਨ ਦੀ ਚੋਣ ਕਰੋ।
ਨਾਮ ਨਾਲ ਜੁੜ ਕੇ।
ਹਾਂ, ਇੱਕ ਮਕਸਦ ਨਾਲ ਜੀਓ। ਦੂਜਾ, ਇਹ ਸਮਝੋ ਕਿ ਅਸਲ ਸੁਰੱਖਿਆ ਬਾਹਰ ਨਹੀਂ, ਅੰਦਰ ਹੈ। ਨਾਮ ਹੀ ਸਭ ਤੋਂ ਵੱਡੀ ਢਾਲ ਹੈ।
ਅਤੇ ਤੀਸਰਾ?
ਅਤੇ ਤੀਜਾ, ਨਿੰਦਾ ਦੀ ਜ਼ਹਿਰ ਤੋਂ ਬਚੋ, ਕਿਉਂਕਿ ਇਹ ਸਭ ਤੋਂ ਪਹਿਲਾਂ ਨਿੰਦਕ ਨੂੰ ਹੀ ਖਤਮ ਕਰਦੀ ਹੈ।
ਇਹ ਸਾਰੀ ਗੱਲਬਾਤ ਸਾਨੂੰ ਇੱਕ ਬੁਨਿਆਦੀ ਸਵਾਲ ਤੇ ਵਾਪਸ ਲਿਆਉਂਦੀ ਹੈ। ਅਸੀਂ ਸਾਰੇ ਸਾਹ ਲੈ ਰਹੇ ਹਾਂ, ਪਰ ਕੀ ਅਸੀਂ ਸੱਚਮੁੱਚ ਗੁਰੂ ਸਾਹਿਬ ਦੀ ਜੀਵੇ ਵਾਲੀ ਪਰਿਭਾਸ਼ਾ ਅਨੁਸਾਰ ਜੀ ਰਹੇ ਹਾਂ?
ਉਸ ਊਰਜਾ ਤੇ ਸ਼ਾਂਤੀ ਨਾਲ।
ਹਾਂ, ਉਸ ਊਰਜਾ, ਸ਼ਾਂਤੀ ਤੇ ਮਕਸਦ ਨਾਲ ਜੋ ਨਾਮ ਜਪਣ ਨਾਲ ਮਿਲਦਾ ਹੈ। ਇਹ ਸੋਚਣ ਵਾਲੀ ਗੱਲ ਹੈ ਕਿ ਉਸ ਦੋਰਾਹੇ ਤੇ ਅਸੀਂ ਇਸ ਵੇਲੇ ਕਿੱਥੇ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।